ਗੁਰੂ ਕਲਗੀਧਰ ਪਾਤਸ਼ਾਹ ਨੇ ਖਿੱਚ ਕੇ ਤੀਰ ਉਹਦੇ ਜਬਾੜੇ ਦੇ ਵਿੱਚ।
ਉੱਚਾ ਹੋਇਆ ਜਬ ਨੇਰਿਓ ਨਾਰਖਾ, ਉੱਚਾ ਹੋਇਆ ਜਬ ਨੇਰਿਓ ਨਾਰਖਾ, ਝੱਟ ਲਿਆ ਬਾਜਾਂ ਵਾਲੇ ਨੇ ਜਿਹੜਾ ਪੈਂਦਾ ਸੀ
ਤਕਾ ਸੀ ਉਛਲ ਉਛਲ ਪੱਥਿਓ,
ਜਿਹੜਾ
ਪੈਂਦਾ ਸੀ ਉਛਲੀ ਉਛਲ ਪੱਥਿਓ, ਤੀਰ ਲਿਆ ਧੜਕ ਤੇ ਚੜਾ, ਦਾਨ ਹੋ ਜਾ ਨਾਰਖਾਂ ਨੂੰ ਆਖ ਕੇ।
ਉਹ ਹੱਥ ਸਾਵਧਾਨ ਸਾਵਧਾਨ
ਦਾਨ ਹੋ ਜਾ ਨਾਰਖਾਂ ਨੂੰ ਆਖ ਕੇ,
ਦਿੱਤਾ ਗੁਰੂ ਜੀ ਨੇ ਖਿੱਚ ਕੇ ਉਹਦੀ
ਕੇ ਚਲਾ ਜਾਂਦੇ ਦੀ ਸੁਨਹਿਰੀ ਮੁਖੀ ਜਾਪਦੀ,
ਉਹਦੀ
ਜਾਂਦੇ ਦੀ ਸੁਨਹਿਰੀ ਮੁਖੀ ਜਾਪਦੀ, ਅੰਗਿਆਰ ਬਰਸਾ ਚਾਹੇ ਕੇ ਕਲੇਜੇ ਨਾਰ ਖਾਨ ਦੇ।
ਰਹੀ ਨਾਗਣ ਅੰਗਿਆਰ ਪਰ ਲੱਗਾ ਲੱਗਾ ਜਾਏ ਕੇ ਕਲੇਜੇ ਨਾਰ ਖਾਨ ਦੇ,
ਆ ਹੋਣੀ ਅੱਜ ਨਾ ਟਲੇ।
ਲੱਗਾ
ਜਾਏ ਕੇ ਕਲੇਜੇ ਨਾਰ ਖਾਨ ਦੇ,
ਤਾਂ ਅਗਲੇ ਜਹਾਨ ਦੂਜਾ
ਜਹਾਨ ਪਚਾ, ਗਣੀ ਵੱਲ ਸੇਧ ਕੇ ਛੱਡਿਆ।
ਦੂਜਾ
ਗਣੀ ਵੱਲ ਸੇਧ ਕੇ ਛੱਡਿਆ,
ਦਿੱਤਾ ਰਾਹ
ਸਵਰਗਾਂ ਦੇ ਪਾ।
ਤੀਜਾ ਵੇਖਿਆ
ਜਾਉਂਦਾ ਮਰਦੂਦ ਨੇ।
ਤੀਜਾ
ਵੇਖਿਆ ਜਾਉਂਦਾ ਮਰਦੂਦ ਨੇ, ਕੰਧ ਓਲੇ ਜਾਣ ਗਿਆ ਬਚਾ।
ਹੋ ਕੇ ਉੱਚਾ ਹੋਇਆ
ਜੋ ਬਨੇਰਿਓਂ ਸੀਤਲਾ।
ਉੱਚਾ
ਹੋਇਆ ਜੋ ਬਨੇਰਿਓਂ ਸੀਤਲਾ, ਹਿਸਾਬ ਮੁਕਾ।
ਦਿੱਤਾ ਉਸੇ ਦਾ ਉੱਚਾ
ਹੋਇਆ ਜੋ ਬਨੇਰਿਓਂ ਸੀਤਲਾ ਹੋ।
ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਚੜ੍ਹਦੀ ਕਲਾ, ਸਰਬੱਤ ਦਾ ਭਲਾ।
ਹੁਣ ਤਿੰਨ ਬੰਦੇ ਪੌੜੀਆਂ ਤੇ ਚੜ੍ਹੇ ਹੋਣ ਤੇ ਸਾਹਮਣੇ ਗੁਰੂ ਕਲਗੀਧਰ ਪਾਤਸ਼ਾਹ ਹੱਥ 'ਚ ਨੌ ਟੰਕ ਦੀ ਕਮਾਨ ਲੈ ਕੇ ਖਲੋਤੇ ਹੋਣ। ਜਿਹੜੀ ਨੌ ਟੰਕ ਦੀ ਕਮਾਨ 'ਚੋਂ ਚੱਲਿਆ ਤੀਰ ਸੋਲਾਂ ਕਿਲੋਮੀਟਰ ਜਾ ਕੇ ਟਿਕਾਣੇ ਤੇ ਵੱਜਦਾ, ਤੇ ਜੋ ਬੰਦਾ ਕੁਝ ਫੁੱਟ ਤੇ ਖਲੋਤਾ ਹੋਊਗਾ ਤੇ ਉਹਦੇ ਪੱਲੇ ਕੀ ਰਿਹਾ ਹੋਊਗਾ? ਜਿਹੜਾ ਤੀਰ ਸੋਲਾਂ ਕਿਲੋਮੀਟਰ ਗੁਰੂ ਗੋਬਿੰਦ ਸਿੰਘ ਦਾ ਮਾਰ ਕਰਦਾ ਤੇ ਕੁਝ ਫੁੱਟ ਤੋਂ ਬੰਦੇ ਦੇ ਪੱਲੇ ਕੀ ਰਹੂ? ਅਜੇ ਨਾਹਰ ਖਾਂ ਪੌੜੀ ਤੋਂ ਥੱਲੇ ਉਤਰ ਕੇ ਮਹਾਰਾਜ ਬਾਰੇ ਦੱਸਦਾ ਹੀ ਵੀ ਸੋਹਣਾ ਬੜਾ ਜੇ, ਚਿਹਰਾ ਬਹੁਤ ਸੋਹਣਾ ਗੁਰੂ ਦਾ। ਇੰਨੇ ਚਿਰ ਨੂੰ ਮਹਾਰਾਜ ਨੇੜੇ ਆ ਕੇ ਮਹਾਰਾਜ ਜਦੋਂ ਤੀਰ ਕਮਾਨ ਸਿੱਧਾ ਕੀਤਾ ਨਾ, ਤੇ ਨਾਹਰ ਖਾਂ ਨੂੰ ਆਪਣੀ ਮੌਤ ਦਿਸੀ ਤੇ ਕਹਿੰਦਾ ਅੱਲਾਹ। ਬਸ ਅੱਲਾਹ ਕਹਿ ਕੇ ਮੂੰਹ ਅੱਡਣ ਦੇਰ ਸੀ, ਮਹਾਰਾਜ ਨੇ ਖਿੱਚ ਕੇ ਤੀਰ ਮਾਰਿਆ, ਬਿਲਕੁਲ ਸੰਗ ਦੇ ਵਿੱਚ ਵੱਜਾ ਜਾ ਕੇ, ਪੁਆਂਡ ਨਹੀਂ ਖਾ ਕੇ ਥੱਲੇ ਡਿੱਗਾ। ਗਣੀ ਖਾਂ ਜੇ ਉੱਥੇ ਹੀ ਖਲੋਤਾ ਸੀ, ਮਹਾਰਾਜ ਨੇ ਦੂਜਾ ਤੀਰ ਖਿੱਚ ਕੇ ਗਣੀ ਖਾਂ ਦੀ ਛਾਤੀ 'ਚ ਮਾਰਿਆ, ਦੋ ਡਿੱਗੇ। ਬੜਾ ਤੀਜੇ ਬੰਨੇ ਸੀ ਨਾ ਪੌੜੀ ਦੇ, ਜਿਹੜਾ ਉੱਥੋਂ ਹੀ ਨਹੀਂ, ਕੁਰਸੀ ਤੋਂ ਹੀ ਨਹੀਂ ਉੱਠਦਾ। ਉਹਨੇ ਵੇਖਿਆ ਵੀ ਮੈਂ ਕਿੰਨਾ ਕੁ ਚਿਰ ਬਚੂੰ। ਉਹਨੇ ਪਹਿਲੇ ਡੰਡੇ ਤੋਂ ਸਿੱਧੀ ਛਾਲ ਮਾਰੀ, ਸਿੱਧਾ ਥੱਲੇ ਹੀ ਲੈਂਡ ਕੀਤਾ ਆ ਕੇ। ਜਿਉਂ ਕੰਧ ਦੇ ਉੱਲੇ ਹੋ ਕੇ ਭੱਜਣ ਲੱਗਾ, ਨਿਕਲਦਾ ਨਿਕਲਦਾ ਉਹ ਨਿਕਲ ਗਿਆ। ਹੁਣ ਇਹਦਾ ਜ਼ਿਕਰ ਮਹਾਰਾਜ ਨੇ ਜ਼ਫਰਨਾਮੇ 'ਚ ਕੀਤਾ ਹੈ। ਬਾਦਸ਼ਾਹ ਕਹਿੰਦੇ, ਚੁਦੀਦਮ ਕੇ ਨਾਹਰ ਬੇਆਮਦ ਬਜ਼ੰਗ ਚਚੀਦੇ ਜ਼ਕੇ ਤੀਰ ਮਨ ਬੇਦਰੰਗ। ਮੈਂ ਵੇਖਿਆ ਨਾਹਰ ਖਾਂ ਚੜਿਆ, ਗਣੀ ਖਾਂ ਚੜਿਆ, ਔਰੰਗਜ਼ੇਬ। ਹੁਣ ਜਿਹੜਾ ਬੰਦਾ ਉਸ ਪੌੜੀ ਤੇ ਚੜਿਆ, ਮੈਂ ਉਹਨੂੰ ਇੱਕ ਇੱਕ ਤੀਰ ਮਾਰਿਆ, ਪਰ ਤੇਰੇ ਜਰਨੈਲਾਂ ਦੇ ਵਿੱਚ ਇੱਕ ਬੁਜ਼ਦਲ ਬੰਦਾ ਸੀ, ਉਹਦਾ ਜ਼ਿਕਰ ਮਹਾਰਾਜ ਕਰਕੇ ਕਹਿੰਦੇ, ਆ ਖਵਾਜ਼ਾ ਮਰਦੂਦ ਸਾਇਆ ਦੀਵਾਰ ਬਮੈਦਾਨ ਆਮਦ ਬਾ ਮਰਦਾਨਾ ਵਾਰ। ਮਹਾਰਾਜ ਕਹਿੰਦੇ ਨਾਂ ਤੇ ਉਹਦਾ ਮਹਿਮੂਦ ਆ, ਪਰ ਮੈਂ ਉਹਨੂੰ ਮਰਦੂਦ ਹੀ ਕਹੂੰਗਾ। ਮਰਦੂਦ ਦਾ ਮਤਲਬ ਹੁੰਦਾ ਡਰਪੋਕ। ਪਾਤਸ਼ਾਹ ਕਹਿੰਦੇ ਏਡਾ ਨਿਕੰਮਾ ਬੰਦਾ ਭਰਾ ਮਰਦੇ ਵੇਖ ਕੇ ਤੇ ਸਿੱਧੀ ਪੌੜੀ ਤੋਂ ਛਾਲ ਮਾਰੀ ਥੱਲੇ ਤੇ ਕੰਧ ਦੇ ਓਹਲੇ ਹੋ ਕੇ ਭੱਜ ਗਿਆ। ਅੱਗੇ ਜਾ ਕੇ ਜਿਹੜਾ ਮਹਾਰਾਜ ਨੇ ਸ਼ਬਦ ਵਰਤਣਾ ਨਾ ਇੱਥੇ ਜ਼ਫਰਨਾਮੇ 'ਚ, ਉਹ ਮਹਾਰਾਜ ਨੇ ਪੌਣੇ ਬਤਾਲੀ ਸਾਲਾਂ 'ਚ ਕਿਤੇ ਵੀ ਨਹੀਂ ਵਰਤਿਆ, ਕਿਤੇ ਨਹੀਂ। ਬਾਪੂ ਦਾ ਸੀਸ ਵੇਖਿਆ ਨੌਂ ਸਾਲ ਦੀ ਉਮਰ 'ਚ, ਮਹਾਰਾਜ ਨੇ ਅਫਸੋਸ ਨਹੀਂ ਆਖਿਆ। ਸਰਸਾ ਦਾ ਕੰਢਾ ਆ ਗਿਆ, ਪਰਿਵਾਰ ਵਿਛੜ ਗਿਆ, ਮਹਾਰਾਜ ਨੇ ਆਖਿਆ ਅਫਸੋਸ ਕੋਈ ਨਹੀਂ। ਵੱਡੇ ਪੁੱਤ ਸ਼ਹੀਦ ਹੋਣਗੇ, ਮਹਾਰਾਜ ਕਹਿੰਦੇ ਅਫਸੋਸ ਕੋਈ ਨਹੀਂ। ਛੋਟੇ ਕੰਧਾਂ 'ਚ ਚਿਣੇ ਜਾਣਗੇ, ਮਹਾਰਾਜ ਕਹਿੰਦੇ ਅਫਸੋਸ ਕੋਈ ਨਹੀਂ। ਪਰ ਚਮਕੌਰ ਦੀ ਗੜੀ 'ਚ ਇੱਕ ਥਾਂ ਤੇ ਮਹਾਰਾਜ ਕਹਿੰਦੇ ਅਫਸੋਸ, ਮੈਨੂੰ ਬਹੁਤ ਦੁੱਖ ਆ। ਕਾਹਦਾ? ਆਓ ਜਿਹੜਾ ਕੰਧ ਦੇ ਉੱਲੇ ਹੋ ਕੇ ਭੱਜਾ। ਪਾਤਸ਼ਾਹ ਕਹਿੰਦੇ ਦਰੇਗਾ, ਫਾਰਸੀ ਦਾ ਲਫ਼ਜ਼ ਦਰੇਗਾ, ਅਫਸੋਸ। ਦਰੇਗਾ ਅਗਰ ਰੂਏ ਉਹ ਦੀਦਮੇ, ਮਹਾਰਾਜ ਕਹਿੰਦੇ ਮੈਨੂੰ ਅਫਸੋਸ ਆ। ਆਓ ਜਿਹੜਾ ਤੀਜਾ ਬੰਦਾ ਭੱਜਾ ਜਾਂਦਾ ਨਾ, ਕਿਤੇ ਭੱਜਾ ਜਾਂਦਾ, ਇੱਕ ਵਾਰੀ ਭੁਲੇਖੇ ਨਾਲ ਹੀ ਪਛਾਣ ਨੂੰ ਵੇਖ ਲੈਂਦਾ ਨਾ, ਤੀਜਾ ਤੀਰ ਮੈਂ ਉਹਦੇ ਭਰਵੱਟਿਆਂ ਦੇ ਵਿੱਚ ਮਾਰਨਾ ਸੀ। ਮੈਂ ਚਾਹੁੰਦਾ ਤੇ ਮਗਰੋਂ ਤੀਰ ਮਾਰ ਕੇ ਬੰਦਾ ਮਾਰ ਦਿੰਦਾ, ਪਰ ਮਰਦ ਦਾ ਬੱਚਾ ਹਾਂ, ਪਿੱਠ ਤੇ ਵਾਰ ਕਰਨਾ ਗੁਰੂ ਗੋਬਿੰਦ ਸਿੰਘ ਦੇ ਖੂਨ 'ਚ ਨਹੀਂ ਹੈਗਾ। ਗੁਰੂ ਗੋਬਿੰਦ ਸਿੰਘ ਜਦੋਂ ਵਾਰ ਕਰੇਗਾ ਛਾਤੀ ਤੇ ਕਰੇਗਾ, ਪਿੱਠ ਤੇ ਵਾਰ ਕਰਨਾ ਮਰਦਾਂ ਦਾ ਕੰਮ ਨਹੀਂ ਹੈਗਾ। ਜੰਗ ਦਾ ਸਟੈਂਡਰਡ ਹੁੰਦਾ ਵਾ, ਜੰਗ ਨਿਕੰਮੇ ਬੰਦੇ ਨਹੀਂ ਲੜਦੇ। ਜੰਗ ਦੇ ਵਿੱਚ ਬੱਚਿਆਂ ਨਹੀਂ ਕੁੱਟਿਆ ਜਾਂਦਾ, ਬੀਬੀਆਂ ਦੇ ਵਾਲ ਨਹੀਂ ਪੁੱਟੇ ਜਾਂਦੇ, ਬਜ਼ੁਰਗਾਂ ਦੀਆਂ ਦਾੜੀਆਂ ਨਹੀਂ ਖੋਹੀਆਂ ਜਾਂਦੀਆਂ, ਪੱਗਾਂ ਨਹੀਂ ਲਾਹੀਆਂ ਜਾਂਦੀਆਂ। ਸਿੱਖਾਂ ਦੀ ਜੰਗ ਦਾ ਪੈਰਾਮੀਟਰ ਬਹੁਤ ਉੱਚਾ ਹੈ। ਜਿਹੜਾ ਖਲੋ ਕੇ ਗੰਦੀਆਂ ਮਾਂ ਭੈਣ ਦੀਆਂ ਗਾਲਾਂ ਕੱਢ ਜਾਵੇ, ਉਹਨੂੰ ਲੜਾਈ ਨਹੀਂ ਕਰਨੀ ਆਉਂਦੀ, ਉਹ ਨਿਕੰਮਾ ਬੰਦਾ ਸਿਰੇ ਦਾ। ਜਿੱਦਾਂ ਦੀ ਤੂੰ ਉਹਦੀ ਮਾਂ ਨੂੰ ਗਾਲ ਕੱਢੀ, ਉਹ ਮਾਂ ਸ਼ਬਦ ਤੇਰੇ ਘਰ ਵੀ ਹੈਗਾ। ਜਿੱਦਾਂ ਦੀ ਤੂੰ ਇੱਕ ਨੂੰ ਭੈਣ ਨੂੰ ਗਾਲ ਕੱਢੀ, ਉਹ ਭੈਣ ਸ਼ਬਦ ਤੇਰੇ ਘਰ ਵੀ ਹੈਗਾ ਵਾ। ਨਾ ਮਾਂ ਦਾ ਕਸੂਰ ਹੈ ਵਿੱਚ, ਨਾ ਭੈਣ ਦਾ ਕਸੂਰ ਹੈ। ਸਾਡੀ ਜੰਗ ਦਾ ਵੀ ਪੈਰਾਮੀਟਰ ਉੱਚਾ ਵਾ, ਅਸੀਂ ਤੇ ਪਿੱਠ ਤੇ ਵਾਰ ਨਹੀਂ ਕਰਦੇ। ਹੁਣ ਪਿੱਠ ਤੇ ਬੜੀ ਦੂਰ ਆ, ਹੁਣ ਗੁਰੂ ਦੀਆਂ ਗੋਲਕਾਂ ਦੇ ਸਾਹਮਣੇ ਵੀ ਪੱਗਾਂ ਲਾਹੁੰਦੇ ਅਸੀਂ ਇੱਕ ਦੂਜੇ ਦੀਆਂ। ਗੁਰੂ ਦੀ ਹਜ਼ੂਰੀ 'ਚ ਖਲੋ ਕੇ ਗੋਲਕ ਪਿੱਛੇ ਗੰਦੀਆਂ ਮਾਵਾਂ ਭੈਣਾਂ ਦੀਆਂ ਗਾਲਾਂ ਸਰਦਾਰ ਸਰਦਾਰਾਂ ਨੂੰ ਕੱਢਣ ਡਏ ਆ। ਕਦੀ ਤੁਹਾਡੇ ਗੁਰੂ ਨੇ ਪੈਰਾਮੀਟਰ ਸੈੱਟ ਕੀਤਾ ਸੀ ਪਿੱਠ ਤੇ ਵੀ ਵਾਰ ਨਹੀਂ ਕਰਨਾ? ਅੱਜ ਜਿੰਨੀਆਂ ਠਿੱਬੀਆਂ ਸਿੱਖ ਸਿੱਖ ਨੂੰ ਲਾ ਰਿਹਾ, ਸਾਨੂੰ ਬਾਹਰੋਂ ਥੋੜਾ ਖਤਰਾ, ਸਾਨੂੰ ਆਪਣਿਆਂ ਤੋਂ ਖਤਰਾ ਜ਼ਿਆਦਾ ਵਾ। ਸਾਡਾ ਜਿੱਦਣ ਘਾਣ ਕਰਨਾ ਆਪਣਿਆਂ ਨੇ ਕਰਨਾ ਤੇ ਕੀਤਾ ਵੀ ਆ। ਸਾਨੂੰ ਜਿੱਦਣ ਲੈ ਕੇ ਬੈਠੇ ਆਪਣੇ ਲੈ ਕੇ ਬਹਿਣਗੇ। ਦੁਸ਼ਮਣ ਤੁਹਾਡੇ ਤੋਂ ਚਾਲੂ ਆ। ਗੁਰਦੇਵ ਪਾਤਸ਼ਾਹ ਦੇ ਬਹਾਦਰ ਲੜਦੇ ਨੇ, ਇੰਨੇ ਚਿਰ ਨੂੰ ਸਾਹਿਬ ਬਾਬਾ ਅਜੀਤ ਸਿੰਘ ਆ ਗਿਆ। ਹੁਣ ਹੱਥ ਜੋੜੇ ਆ, ਨਮਸਕਾਰ ਕੀਤੀ ਆ। ਕਹਿੰਦਾ ਪਿਤਾ ਜੀ ਮੈਂ ਕਦੋਂ ਕੁ ਜਾਣਾ? ਫਰਕ ਆ ਨਾ, ਬਾਹਰ ਪੌੜੀ ਤੇ ਧੱਕੇ ਨਾਲ ਚੜਾਉਂਦੇ ਆ, ਅੰਦਰ ਆਗਿਆ ਆਪ ਮੰਗਦੇ ਵੀ ਮੇਰਾ ਨੰਬਰ ਕਦੋਂ ਆ। ਆ ਫਰਕ ਆ ਜੰਗ ਦਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਹਿਬ ਬਾਬਾ ਅਜੀਤ ਸਿੰਘ ਦੇ ਮੋਢੇ ਤੇ ਹੱਥ ਰੱਖ ਕੇ ਆਖਿਆ, ਪੁੱਤ ਦੁਨੀਆ ਕਾਹਲੀ ਪਈ ਆ ਤੇਰੀ ਪ੍ਰਵਾਜ਼ ਵੇਖਣ ਵਾਸਤੇ। ਮੈਂ ਤੈਨੂੰ ਲੁਕਾ ਕੇ ਇਸ ਕਰਕੇ ਰੱਖਿਆ, ਤੂੰ ਉਦੋਂ ਨਿਕਲੇ ਜਦੋਂ ਸਭ ਤੋਂ ਜ਼ਿਆਦਾ ਤੀਰ ਤੇ ਤਲਵਾਰਾਂ ਤੇਰੀ ਛਾਤੀ ਵੱਲ ਨੂੰ ਆਉਣ। ਔਖਾ ਟਾਈਮ ਹੋਵੇ, ਦੁਨੀਆ ਨਿਆਣੇ ਸਭ ਤੋਂ ਪਹਿਲਾਂ ਲੁਕਾਉਂਦੀ ਆ। ਕਿੰਨੇ ਲੀਡਰ ਮੈਂ ਤੁਹਾਨੂੰ ਦੱਸ ਦਿਆਂ ਜਿਨ੍ਹਾਂ ਨੇ ਆਪਣੇ ਨਿਆਣੇ ਬਾਹਰ ਸੈੱਟ ਕਰ ਲਏ ਤੇ ਤੁਹਾਡੇ ਨਿਆਣੇ ਸੰਘਰਸ਼ ਦੇ ਨਾਂ ਤੇ ਬਲੀ ਦੇ ਬੱਕਰੇ ਬਣਾਏ ਕਿ ਨਹੀਂ ਬਣਾਏ? ਤੁਸੀਂ ਪੁੱਤ ਦੇ ਦਿੱਤੇ। ਪੰਜਾਬ ਚਲੇ ਜਾਓ, ਮਾਝੇ ਦਾ ਕੋਈ ਪਿੰਡ ਐਸਾ ਹੋਊਗਾ ਜਿਸ ਪਿੰਡ ਦੇ ਵਿੱਚੋਂ ਮਾਵਾਂ ਨੇ ਪੁੱਤ ਨਹੀਂ ਦਿੱਤੇ। ਤੇ ਜਿਹੜੀ ਲੀਡਰਸ਼ਿਪ ਤੁਹਾਡੇ ਸਿਰਾਂ ਤੇ ਰਾਜ ਕਰਦੀ ਆ, ਕਿੰਨੇ ਪੁੱਤ ਦਿੱਤੇ ਇਹਨਾਂ ਨੇ? ਕਿੰਨੇ ਪਰਿਵਾਰ ਦੇ ਬੱਚੇ ਦਿੱਤੇ ਸੰਘਰਸ਼ ਵਿੱਚ? ਕੋਈ ਨਹੀਂ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਲੀਡਰ ਕਿੱਥੋਂ ਲੱਭੋਗੇ? ਆਗੂ ਕਿੱਥੋਂ ਲੱਭੋਗੇ? ਜਦੋਂ ਗੱਲ ਕੌਮ ਦੀ ਆਈ, ਜਦੋਂ ਗੱਲ ਅਣਖ ਤੇ ਗੈਰਤ ਦੀ ਆਈ, ਗੁਰੂ ਨੇ ਆਪਣੇ ਪੁੱਤ ਲਾੜਿਆਂ ਵਾਂਗੂ ਤਿਆਰ ਕਰਕੇ ਤੋਰੇ। ਚਲੋ ਭਾਈ, ਐਵੇਂ ਥੋੜਾ ਜੋਗੀ ਅੱਲਾ ਯਾਰ ਖਾਨ ਨੇ ਲਿਖਿਆ, ਕਹਿੰਦਾ ਕਟਾ ਦੀਏ ਸ਼ਿਸ਼ ਸ਼ਾਮ ਨੇ ਗੀਤਾ ਸੁਨਾਕਰ। ਮਹਾਭਾਰਤ ਦਾ ਯੁੱਧ ਹੁੰਦਾ ਸੀ ਨਾ, ਤੇ ਕ੍ਰਿਸ਼ਨ ਭਗਵਾਨ ਅਰਜਨ ਨੂੰ ਕਹਿੰਦਾ ਵਾਰ ਕਰ ਇਹਨਾਂ ਤੇ। ਹੁਣ ਦੁਰਯੋਧਨ ਹੋਣੀ ਚਾਚੇ ਤਾਏ ਦੇ ਪੁੱਤ ਭਰਾ ਵਾ, ਤੇ ਅਰਜਨ ਕਹਿੰਦਾ ਜੀ ਆਪਣੇ ਆ, ਸ਼ਰਮ ਆਈ, ਆਪਣੇ ਆ। ਤੇ ਕ੍ਰਿਸ਼ਨ ਕਹਿੰਦਾ ਜੇ ਆਪਣੇ ਹੁੰਦੇ ਤੇ ਫਿਰ ਸਾਹਮਣੇ ਨਾ ਖਲੋਤੇ ਹੁੰਦੇ। ਪੁਆਇੰਟ ਸਮਝਿਓ, ਆਪਣਾ ਉਹੋ ਹੀ ਆ ਜਿਹੜਾ ਤੁਹਾਡੇ ਇੱਥੇ ਖਲੋਊਗਾ, ਆਪਣਾ ਉਹ ਆ ਜਿਹੜਾ ਤੁਹਾਡੇ ਬਰਾਬਰ ਖਲੋਊਗਾ, ਤੇ ਜਿਹੜਾ ਬਰਾਬਰ ਦਾ ਸ਼ਰੀਕ ਬਣ ਕੇ ਸਾਹਮਣੇ ਖਲੋ ਗਿਆ ਉਹ ਆਪਣਾ ਨਹੀਂ ਆ। ਕ੍ਰਿਸ਼ਨ ਭਗਵਾਨ ਕਹਿੰਦਾ ਅਰਜਨ ਤੂੰ ਕਹਿੰਦਾ ਆਪਣੇ, ਜੇ ਆਪਣੇ ਹੁੰਦੇ ਤੇ ਫਿਰ ਸਾਹਮਣੇ ਨਾ ਹੁੰਦੇ। ਫਿਰ ਕਹਿੰਦੇ ਗੀਤਾ ਦਾ ਉਪਦੇਸ਼ ਦਿੱਤਾ ਤੇ ਅਰਜਨ ਨੂੰ ਲੜਨ ਵਾਸਤੇ ਤਿਆਰ ਕੀਤਾ। ਉਹਨੇ ਬੜੀ ਸੋਹਣੀ ਗੱਲ ਲਿਖੀ ਜੋਗੀ ਅੱਲਾ ਯਾਰ ਖਾਨ ਨੇ, ਕਹਿੰਦਾ ਕਟਾ ਦੀਏ ਛਿਛ ਸ਼ਾਮ ਨੇ ਗੀਤਾ ਸੁਨਾਕਰ, ਰੂਹ ਫੂਕ ਦੀ ਇਸ ਦੇਸ਼ ਮੇ ਗੁਰੂ ਗੋਬਿੰਦ ਸਿੰਘ ਨੇ ਬੱਚੇ ਕਟਾਕਰ। ਗੀਤਾ ਦਾ ਉਪਦੇਸ਼ ਦੇ ਕੇ ਅਰਜਨ ਨੂੰ ਲੜਾ ਦੇਣਾ ਬੜਾ ਸੌਖਾ ਵਾ, ਪਰ ਬੱਚਿਆਂ ਦੇ ਸਿਰ ਦੇ ਕੇ ਇਸ ਦੇਸ਼ ਨੂੰ ਬਚਾ ਲੈਣਾ ਹੋਰ ਗੱਲ ਆ ਤੇ ਬੜਾ ਔਖਾ ਵਾ। ਉਹ ਗੁਰੂ ਗੋਬਿੰਦ ਸਿੰਘ ਕਰ ਸਕਦਾ ਹੈ। ਸਾਹਿਬ ਬਾਬਾ ਅਜੀਤ ਸਿੰਘ ਆ ਕੇ ਹੱਥ ਜੋੜਦਾ ਹੈ, ਕਹਿੰਦਾ ਨਾਮ ਕਾ ਅਜੀਤ ਹੂੰ ਜੀਤਾ ਨਹੀਂ ਜਾਊਂਗਾ। ਬਾਪੂ ਤੋਂ ਮੇਰਾ ਨਾਂ ਰੱਖਿਆ ਅਜੀਤ ਸਿੰਘ, ਇਹਦਾ ਮਤਲਬ ਹੁੰਦਾ ਵੀ ਜਿੱਤਿਆ ਨਾ ਜਾਵੇ। ਸਿਆਣੇ ਬੈਠੇ ਹੋ, ਗੁਰੂ ਗੋਬਿੰਦ ਸਿੰਘ ਦੇ ਚੌਵਾਂ ਸਾਹਿਬਜ਼ਾਦਿਆਂ ਦੇ ਨਾਂ ਪੜੋ, ਜ਼ਿੰਦਗੀ ਜਿਉਣ ਦਾ ਸਵਾਦ ਆ ਜਾਊਗਾ। ਭਾਵੇਂ ਉੱਤੋਂ ਥੱਲੇ ਨੂੰ ਲੱਗ ਜਾਓ ਤੇ ਭਾਵੇਂ ਥੱਲਿਓਂ ਤਾਂਹ ਨੂੰ ਲੱਗ ਜਾਓ, ਅਜੀਤ ਬਣਨ ਵਾਸਤੇ ਜੁਝਾਰੂ ਹੋਣਾ ਪੈਣਾ ਵਾ। ਜੁਝਾਰੂ ਉਹ ਹੋਊਗਾ ਜਿਹੜਾ ਜ਼ੋਰਾਵਰ ਹੋਊਗਾ, ਲੜਨਾ ਜਾਣਦਾ ਹੈ। ਤੇ ਜ਼ੋਰਾਵਰ ਉਹ ਬਣੇਗਾ ਜਿਹਨੇ ਫਤਿਹ ਨਸੀਬ ਕਰਨੀ ਆ, ਜਿਹਨੇ ਫਤਿਹ ਪ੍ਰਾਪਤ ਕਰਨੀ ਆ। ਇਹਨੂੰ ਥੱਲਿਓਂ ਤਾਂਹ ਲੈ ਲਓ। ਫਤਿਹ ਉਹਨਾਂ ਦੇ ਪੈਰ ਚੁੰਮਦੀ ਆ ਜਿਹੜੇ ਜ਼ੋਰਾਵਰ ਹੁੰਦੇ ਨੇ। ਜ਼ੋਰਾਵਰ ਉਹ ਹੁੰਦੇ ਨੇ ਜਿਹੜੇ ਜੁਝਾਰੂ ਹੁੰਦੇ ਨੇ, ਤੇ ਜਿਹੜੇ ਜੁਝਾਰੂ ਹੁੰਦੇ ਨੇ ਉਹ ਕਿਸੇ ਕੋਲੋਂ ਨਹੀਂ ਜਿੱਤੇ ਜਾਂਦੇ, ਉਹ ਸਦਾ ਅਜੀਤ ਬਣ ਕੇ ਰਹਿੰਦੇ ਆ।
ਕਿੰਨਾ ਗਿਆਨ ਲੁਕਿਆ ਚੌਵਾਂ ਸਾਹਿਬਜ਼ਾਦਿਆਂ ਦੇ ਨਾਵਾਂ 'ਚ। ਜਿੱਦਣ ਗੁਰੂ ਕਲਗੀਧਰ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ, ਸਾਡੀ ਕੱਲੀ ਅਕਲ ਸ਼ਕਲ ਰਹਿਣ ਸਹਿਣ ਖਾਣ ਪੀਣ ਨਹੀਂ ਬਦਲਿਆ, ਮਹਾਰਾਜ ਨੇ ਸਾਡੇ ਨਾਂ ਬਦਲੇ। ਕਦੀ ਸਾਡੇ ਦੇਸ਼ ਤੇ ਜਿਹੜੇ ਹਮਲਾਵਰ ਚੜ੍ਹ ਕੇ ਆਉਂਦੇ, ਮੈਂ ਗੱਲ ਬੜੀ ਵਾਰੀ ਸੁਣਾਈ ਆ ਤੁਹਾਨੂੰ, ਕਿਸੇ ਦਾ ਨਾਮ ਮਹਿਮੂਦ ਗਜਨਵੀ, ਮੁਹੰਮਦ ਗੌਰੀ, ਜ਼ਹੀਰੁੱਦੀਨ ਬਾਬਰ, ਜਲਾਲੁੱਦੀਨ ਅਕਬਰ, ਔਰੰਗਜ਼ੇਬ, ਨਾਦਰ ਸ਼ਾਹ ਦੁਰਾਨੀ, ਅਹਿਮਦ ਸ਼ਾਹ ਅਬਦਾਲੀ। ਨਾਂ ਪੜੋ ਤੇ ਬੰਦੇ ਦਾ ਮੂੰਹ ਭਰ ਜੇ। ਤੇ ਸਾਡੇ ਅਗਲੇ ਬੰਨੇ ਕੋਈ ਠੰਡਾ ਰਾਮ, ਕੋਈ ਤੱਤਾ ਰਾਮ, ਕੋਈ ਕੌੜਾ ਮਲ। ਮਹਾਰਾਜ ਕਹਿੰਦੇ ਤੁਹਾਡੇ ਤੇ ਨਾਵਾਂ 'ਚ ਕਰੰਟ ਨਹੀਂ ਹੈਗਾ, ਲੜਨਾ ਤੁਸੀਂ ਖੇ ਗਏ ਨਾ, ਪਹਿਲਾਂ ਤੁਹਾਡੇ ਨਾਂ ਬਦਲੂ। ਮਹਾਰਾਜ ਨੇ ਫਿਰ ਨਾਂ ਬਦਲੇ, ਦਇਆ ਸਿੰਘ ਮੀਨਿੰਗ ਆ, ਧਰਮ ਸਿੰਘ। ਮਹਾਰਾਜ ਨੇ ਆਖਿਆ ਹਿੰਮਤ ਸਿੰਘ, ਬਘੇਲ ਸਿੰਘ, ਸ਼ਾਮ ਸਿੰਘ, ਹਰੀ ਸਿੰਘ, ਕਰਮ ਸਿੰਘ, ਰਣਜੀਤ ਸਿੰਘ, ਅਜੀਤ ਸਿੰਘ। ਕੋਈ ਨਾਂ ਹੋਵੇ ਬੰਦੇ ਦਾ ਮੂੰਹ ਭਰ ਜੇ ਨਾਂ ਲੈਣ ਲੱਗਿਆ। ਪੁਰਾਣਿਆਂ ਬਜ਼ੁਰਗਾਂ ਨੇ ਤੇ ਫਿਰ ਵੀ ਸਾਂਭਿਆ, ਨਵਿਆਂ ਦਾ ਤੇ ਫਿਰ ਕੰਮ ਗਾਂਹ ਹੀ ਲੰਘ ਗਿਆ ਜ਼ਿਆਦਾ ਹੈ। ਪਿੰਡਾਂ 'ਚ ਅਜੇ ਮਾੜਾ ਮੋਟਾ ਬਚਾਅ ਹੈਗਾ, ਮੈਂ ਸ਼ਹਿਰਾਂ 'ਚ ਜਾ ਕੇ ਵੇਖਿਆ, ਚੰਗਾ ਭਲਾ ਸਿਰ ਤੇ ਜੂੜਾ ਤੇ ਨਾਂ ਰੱਖਿਆ ਟੀਟੂ, ਨਿਆਣੇ ਦਾ ਨਾਂ ਰੱਖਿਆ ਟੀਟੂ ਮਾਂ ਨੇ। ਮੈਂ ਨਾ ਵੀ ਹੁਣ ਤੇ ਚੱਲ ਟੀਟੂ ਟੀਟੂ ਚੱਲਦਾ, ਤੇ ਜਿੱਦਣ ਟੀਟੂ ਹੋਣੀ ਵਿਆਹੇ ਗਏ, ਪੋਤਰੇ ਹੋ ਗਏ, ਤੇ ਲੋਕਾਂ ਆਖਣਾ ਤੇਰੇ ਦਾਦੇ ਦਾ ਕੀ ਨਾਮ? ਮੇਰੇ ਦਾਦੇ ਦਾ ਨਾਂ ਟੀਟੂ ਆ। ਫਿਰ ਗੱਲ ਸੁਣਿਓ, ਸੁਣਨ ਵਾਲੀ ਗੱਲ ਆ, ਨਾਂ ਬੰਦੇ ਦੀ ਪਰਸਨੈਲਿਟੀ ਉਜਾਗਰ ਕਰਦੇ ਆ। ਤੁਹਾਡਾ ਨਾਂ ਵੇਖ ਕੇ ਹੀ ਅਗਲਾ ਜੱਜਮੈਂਟ ਲਾ ਦਿੰਦਾ ਵੀ ਬੰਦੇ ਦੇ ਪੱਲੇ ਕੱਖ ਹੈਗਾ। ਤੇ ਜੇ ਨਾਂ ਹੀ ਅਸੀਂ ਉਹ ਰੱਖਣੇ ਜਿਹੜੇ ਆ, ਹੁਣ ਆ ਬਜ਼ੁਰਗ ਜਾਂਦੇ ਨਾ ਵਿਆਹਾਂ ਸ਼ਾਦੀਆਂ ਦੇ ਉੱਤੇ, ਹੁਣ ਤੇ ਇੱਕ ਬਿਮਾਰੀ ਹੋਰ ਚੱਲ ਪਈ ਵੀ ਮਗਰੋਂ ਵਿਆਹ ਸ਼ਾਦੀ ਦਾ ਜਿਹੜਾ ਕਾਰਡ ਛਪਦਾ, ਮਗਰੋਂ ਸਿੰਘ ਵੀ ਡਾਤਾ ਤੇ ਮਗਰੋਂ ਕੌਰ ਵੀ ਡਾ ਦਿੱਤਾ, ਛੋਟਾ ਨਾਂ ਲਿਖਿਆ ਕਾਰਡ ਦੇ ਉੱਤੇ। ਉਦਾਹਰਨ ਦੇ ਤੌਰ ਤੇ ਚਿੰਕੀ ਦਾ ਵਿਆਹ ਮਿੰਕੀ ਨਾਲ ਕੀਤਾ ਤੇ ਬਾਪੂ ਅਨਪੜ੍ਹ ਸੀ, ਮੇਰੇ ਵਰਗਾ ਕਾਰਡ ਲੈ ਕੇ ਉਹਨਾਂ ਨੂੰ ਇਹ ਨਹੀਂ ਪਤਾ ਲੱਗਣਾ ਵੀ ਕਾਰਡ ਚਿੰਕੀ ਵਾਲੇ ਬੰਨੇ ਰੱਖਣਾ ਕਿ ਮਿੰਕੀ ਵਾਲੇ ਬੰਨੇ ਰੱਖਣਾ, ਮੈਂ ਆਇਆ ਕਿਹੜੇ ਬੰਨਿਓਂ ਆ। ਇਹ ਸਾਡੇ ਨਾਂ ਦੇ ਨਹੀਂ ਹੈਗੇ। ਨਾਂ ਉਹ ਰੱਖੋ ਨਾਂ ਹੀ ਤੇ ਤੁਹਾਡੇ ਪੱਲੇ ਆ ਸਾਰਾ ਕੁਝ। ਜਦੋਂ ਤੁਹਾਡਾ ਨਾਂ ਬੋਲਿਆ ਗਿਆ, ਤੁਹਾਡਾ ਨਾਂ ਲਿਖਿਆ ਗਿਆ, ਅਗਲਾ ਸਮਝੇ ਵੀ ਸਰਦਾਰਾਂ ਦਾ ਧੀ ਪੁੱਤ ਆ। ਆਪਣੇ ਨਾਂ ਸਵਾਰ ਕੇ ਰੱਖੋ, ਸਿੰਘ ਸ਼ਬਦ ਨੂੰ ਪਹਿਲ ਦਿਓ, ਕੌਰ ਸ਼ਬਦ ਨੂੰ ਪਹਿਲ ਦਿਓ, ਇਹਨਾਂ ਨੂੰ ਲਾਓ ਨਾ, ਲਿਖਾਓ ਗੋਤਾਂ ਜੋ ਮਰਜ਼ੀ ਲਿਖਾਈ ਜਾਓ, ਪਰ ਜੇ ਸਿੰਘ ਸ਼ਬਦ ਲਾ ਕੇ ਤੇ ਨਿਰੀਆਂ ਗੋਤਾਂ ਹੀ ਲਿਖਾਉਣ ਲੱਗ ਪਏ, ਕੋਈ ਗਿੱਲ ਬਣ ਗਿਆ, ਕੋਈ ਢਿੱਲੋਂ ਬਣ ਗਿਆ, ਕੋਈ ਬਾਜਵਾ ਬਣ ਗਿਆ, ਇਹ ਤੇ ਸਾਰੇ ਪਾਕਿਸਤਾਨ 'ਚ ਮੁਸਲਮਾਨ ਵੀ ਹੈਗੇ ਆ।
ਤੁਹਾਡੀ ਅਹਿਮੀਅਤ ਸਿੰਘ ਤੇ ਕੌਰ ਸ਼ਬਦ ਦੇ ਨਾਲ ਆ। ਉਹ ਕਹਿੰਦਾ ਨਾਮ ਕਾ ਅਜੀਤ ਹੂੰ, ਜੀਤਾ ਨਹੀਂ ਜਾਊਂਗਾ, ਅਗਰ ਜੀਤਾ ਗਿਆ ਤਾਂ ਜੀਤਾ ਵਾਪਸ ਨਹੀਂ ਆਊਂਗਾ। ਦਾਤੇ ਨੇ ਥਾਪੜਾ ਦਿੱਤਾ, ਸਾਹਿਬਜ਼ਾਦਾ ਅਜੀਤ ਸਿੰਘ ਜੂਝਿਆ ਜੂਝਿਆ, ਇੰਨਾ ਜੂਝਿਆ, ਆਖਰਕਾਰ ਕਈਆਂ ਨੂੰ ਮਾਰ ਕੇ ਸ਼ਹੀਦ ਹੋ ਗਿਆ ਤੇ ਗੁਰੂ ਨੇ ਪੰਜ ਜੈਕਾਰੇ ਲਾਏ। ਪੰਜ ਕਿਉਂ? ਜਦੋਂ ਮੈਦਾਨੇ ਜੰਗ 'ਚ ਕੋਈ ਸਿੰਘ ਸ਼ਹੀਦ ਹੁੰਦਾ ਸੀ ਨਾ, ਗੁਰੂ ਜੈਕਾਰਾ ਲਾਉਂਦਾ ਸੀ। ਫਿਰ ਮੇਰੇ ਵਰਗਿਆਂ ਨੇ ਪ੍ਰਸ਼ਨ ਕੀਤਾ, ਗੁਰੂ ਗੋਬਿੰਦ ਸਿੰਘ ਬਗਾਨੀਆਂ ਮਾਵਾਂ ਦੇ ਪੁੱਤ ਮਰਨ ਤੇ ਜੈਕਾਰੇ ਸੁੱਝਦੇ ਹੁੰਦੇ ਆ, ਪਤਾ ਤੇ ਉਦੋਂ ਲੱਗੂ ਜਦੋਂ ਤੇਰਾ ਡਿੱਗਾ, ਪਤਾ ਤੇ ਉਦੋਂ ਲੱਗਣਾ ਜਦ ਤੇਰੇ ਪੁੱਤ ਦੀ ਛਾਤੀ ਤੀਰਾਂ ਦੇ ਨਾਲ ਛੰਨਣੀ ਕੀਤੀ ਗਈ। ਹੈਰਾਨ ਹੋਵੋਗੇ ਲੋਕਾਂ ਵਾਰੀ ਇੱਕ ਇੱਕ ਤੇ ਆਪਣੇ ਪੁੱਤਾਂ ਵਾਰੀ ਪੰਜ ਪੰਜ ਜੈਕਾਰੇ ਲਾਉਣਾ ਗੁਰੂ ਗੋਬਿੰਦ ਸਿੰਘ ਦੇ ਹਿੱਸੇ ਆਇਆ ਹੈ। ਇੱਕ ਵਰਲਡ ਰਿਕਾਰਡ ਬੋਲਦਾ ਬਾਬਾ ਅਜੀਤ ਸਿੰਘ ਦੇ ਨਾਂ ਤੇ, ਜਿਹੜਾ ਨਾ ਕਿਸੇ ਕੋਲੋਂ ਟੁੱਟਿਆ ਤੇ ਸ਼ਾਇਦ ਨਾ ਕਿਸੇ ਕੋਲੋਂ ਟੁੱਟੇਗਾ। ਇੱਥੇ ਬੜੇ ਬੜੇ ਜਰਨੈਲ ਸ਼ਹੀਦ ਹੋਏ ਆ, ਕੋਈ ਇੱਕ ਫੱਟ, ਪੰਜ ਫੱਟ, ਸੱਤ ਫੱਟ, ਦਸ ਫੱਟ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵੱਡਾ ਸਾਹਿਬਜ਼ਾਦਾ ਸਾਹਿਬ ਬਾਬਾ ਅਜੀਤ ਸਿੰਘ ਲੜ ਕੇ ਸ਼ਹੀਦ ਹੋਇਆ, ਉਹਦੀ ਛਾਤੀ ਦੇ ਉੱਤੇ ਤਿੰਨ ਸੌ ਤੇ ਬਾਨਵੇਂ ਫੱਟ ਲੱਗੇ ਸੀ ਉਦੋਂ, ਤਿੰਨ ਸੌ ਬਾਨਵੇਂ ਫੱਟ। ਪੱਲੇ ਕੀ ਰਿਹਾ ਹੋਊਗਾ ਸਰੀਰ ਦੇ? ਏਡਾ ਜਵਾਨ ਪੁੱਤ ਪਾਲ ਕੇ ਪੋਸ ਕੇ ਮੈਦਾਨੇ ਜੰਗ 'ਚ ਘੱਲ ਕੇ ਉਹਨੂੰ ਲੀਰਾਂ ਲੀਰਾਂ ਹੁੰਦੇ ਵੇਖਣਾ, ਇਹ ਗੁਰੂ ਗੋਬਿੰਦ ਸਿੰਘ ਦੇ ਹਿੱਸੇ ਆਇਆ, ਹੋਰ ਕੋਈ ਨਹੀਂ ਕਰ ਸਕਿਆ। ਐਵੇਂ ਥੋੜਾ ਵਿਦਵਾਨ ਨੇ ਆਖਿਆ, ਮ੍ਰਿਤਿੂ ਜਦੋਂ ਅਭਿਮਨੂ ਦੀ ਸੁਣੀ ਅਰਜਨ, ਢਿੱਲੀ ਹੱਥ ਚੋਂ ਤੀਰ ਕਮਾਨ ਹੋ ਗਈ। ਲੱਭਾ ਪੁੱਤ ਨਾ ਰਾਣੀ ਇੱਛਰਾਂ ਨੂੰ, ਰੋ ਰੋ ਕੇ ਅੰਨੀ ਨਦਾਨ ਹੋ ਗਈ। ਤਾਨ ਸੇਨ ਨੇ ਸੁਣਿਆ ਪੁੱਤ ਮੋਇਆ, ਰਾਗ ਬੋਲਣੋਂ ਬੰਦ ਜ਼ੁਬਾਨ ਹੋ ਗਈ। ਬਲਹਾਰਨੇ ਜਾਵਾਂ ਕਲਗੀ ਵਾਲਿਆ, ਤੂੰ ਤੇ ਆਗਿਆ ਇੱਕ ਅਕਾਲ ਦੀ ਮੰਨ ਲਈਏ, ਕੋਈ ਇਹ ਨਾ ਕਵੇ ਕਿ ਪੁੱਤ ਮਰਵਾਉਣ ਵੇਲੇ ਪੱਟੀ ਅੱਖਾਂ ਤੇ ਗੁਰਾਂ ਨੇ ਬੰਨ ਲਈਏ। ਵੱਡਾ ਪੁੱਤ ਸ਼ਹੀਦ ਹੋਇਆ, ਪੰਜ ਜੈਕਾਰੇ, ਦੁਨੀਆ ਨੇ ਦੰਦਾਂ ਥੱਲੇ ਜ਼ਬਾਨਾਂ ਲੈ ਲਈਆਂ ਵੀ ਆਹ ਚੀਜ਼ ਨਹੀਂ ਕਦੀ ਵੇਖੀ। ਵੱਡੇ ਵੱਡੇ ਰੋਂਦੇ ਵੇਖੇ ਪੁੱਤ ਮਰਿਆ ਤੇ। ਇਹਨੇ ਜਨੂੰ ਬਾਬਾ ਜੁਝਾਰ ਸਿੰਘ ਚੱਲ ਕੇ ਆਇਆ, ਹੱਥ ਜੋੜ ਕੇ ਕਹਿੰਦਾ, ਸੱਚੇ ਪਾਤਸ਼ਾਹ ਜੋੜੀ ਟੁੱਟਣੀ ਨਹੀਂ ਚਾਹੀਦੀ, ਜੋੜੀਆਂ ਜੱਗ ਥੋੜੀਆਂ ਵਾ, ਬੜੀਆਂ ਬੜੀਆਂ ਜੋੜੀਆਂ ਆਉਣਗੀਆਂ, ਪਰ ਸਾਡੇ ਭਰਾਵਾਂ ਵਰਗੀ ਜੋੜੀ ਵੀ ਦੁਨੀਆ ਤੇ ਕੋਈ ਨਹੀਂ ਆਊਗੀ। ਮਹਾਰਾਜ ਨੇ ਆਖਿਆ, ਬੇਟਾ ਜਦੋਂ ਜੋੜੀਆਂ ਦੀ ਗੱਲ ਚੱਲਿਆ ਕਰੂਗੀ, ਮੇਰੇ ਪੁੱਤਾਂ ਦਾ ਨਾਂ ਪਹਿਲੇ ਨੰਬਰ ਤੇ ਆਇਆ ਕਰੂਗਾ। ਕੀ ਕਰਨਾ? ਕਹਿੰਦਾ, ਬਾਪੂ ਦੇ ਆਗਿਆ, ਦਾਦੇ ਦਾ ਨਾਂ ਉੱਚਾ ਕਰਨਾ ਵਾ, ਪੜਦਾਦੇ ਦਾ ਨਾਂ ਉੱਚਾ ਕਰਨਾ ਵਾ। ਸੱਚੀ ਸਰਕਾਰ ਨੇ ਆਖਿਆ ਨੇੜੇ ਆ। ਨੇੜੇ ਆ ਗਿਆ ਛੋਟਾ ਪੁੱਤ। ਮਹਾਰਾਜ ਨੇ ਮੋਢੇ ਤੇ ਹੱਥ ਰੱਖਿਆ। ਮਹਾਰਾਜ ਕਹਿੰਦੇ ਆਓ ਵੱਡੇ ਭਰਾ ਦੀ ਲਾਸ਼ ਦਿਸਦੀ ਓ ਅਜੀਤ ਸਿੰਘ ਦੀ? ਕਹਿੰਦਾ ਹਾਂ ਪਿਤਾ ਜੀ। ਹੁਣ ਇਹਨੂੰ ਆਪਣੇ ਤੇ ਟਿਕਾ ਕੇ ਵੇਖਿਓ, ਅਸੀਂ ਆਪਣੇ ਨਿਆਣੇ ਨੂੰ ਹੱਲਾਸ਼ੇਰੀ ਦੇਣੀ ਉਹਦੇ ਕੀ ਆਨੇ ਆ ਵੀ ਆਓ ਗੁਆਂਢੀਆਂ ਦੇ ਮੁੰਡੇ ਨੇ ਮੋਟਰਸਾਈਕਲ ਨਵਾਂ ਲਿਆ, ਚੰਗੇ ਨੰਬਰਾਂ ਨਾਲ, ਪੁੱਤ ਉਹਦੇ ਤੋਂ ਵੱਧ ਨੰਬਰ ਲਏ। ਇਦਾਂ ਹੀ ਇਹਨੇ ਨਾ ਫਲਾਣੇ ਦਾ ਮੁੰਡਾ ਅਫਸਰ ਬਣ ਗਿਆ ਈ, ਫਲਾਣੇ ਦਾ ਮੁੰਡਾ ਜੱਜ ਬਣ ਗਿਆ ਈ, ਫਲਾਣੇ ਦੇ ਮੁੰਡੇ ਨੇ ਆਹ ਲਿਆ ਈ, ਆਹ ਲਿਆ ਈ। ਪੁੱਤ ਤੇ ਗੁਰੂ ਗੋਬਿੰਦ ਸਿੰਘ ਨੂੰ ਵੀ ਓਨੇ ਪਿਆਰੇ ਜਿੰਨੇ ਤੁਹਾਨੂੰ ਤੇ ਮੈਨੂੰ ਪਿਆਰੇ ਆ। ਗੁਰੂ ਗੋਬਿੰਦ ਸਿੰਘ ਆਪਣੇ ਪੁੱਤ ਦੇ ਸਿਰ ਤੇ ਹੱਥ ਰੱਖ ਕੇ ਕਹਿੰਦੇ, ਪੁੱਤ ਆਓ ਜਿੱਥੇ ਤੇਰੇ ਵੱਡੇ ਭਰਾ ਦੀ ਲਾਸ਼ ਪਈ ਆ ਨਾ, ਸਵਾਦ ਤਾਂ ਦੇ ਜੇ ਦੋ ਕਦਮ ਅੱਗੇ ਜਾ ਕੇ ਡਿੱਗੇ, ਉਰਾਂ ਨਹੀਂ ਡਿੱਗਣਾ, ਅੱਗੇ ਜਾ ਕੇ। ਤੇ ਗੁਰੂ ਕਲਗੀਧਰ ਪਾਤਸ਼ਾਹ ਨੇ ਇੰਨੀ ਗੱਲ ਕਹਿ ਕੇ ਆਪਣੇ ਪੁੱਤ ਦਾ ਮੱਥਾ ਚੁੰਮਿਆ। ਜਿਵੇਂ ਬਾਪ ਇੱਕ ਲਾੜੇ ਨੂੰ ਤਿਆਰ ਕਰਦਾ ਨਾ, ਮਹਾਰਾਜ ਆਪਣੇ ਪੁੱਤ ਨੂੰ ਮੈਦਾਨੇ ਜੰਗ ਲਈ ਤਿਆਰ ਕਰਦੇ ਨੇ ਤੇ ਨਾਲ ਦੀ ਨਾਲ ਦਿਲ ਦੀਆਂ ਮੁਹੱਬਤ ਦੀਆਂ ਗੱਲਾਂ।